ਦੇਖੀ ਉਹਨੂੰ ਆ ਥਾਂ ਹੀ ਭਾਲਦੀ ਰਹਿੰਦੀ ਹੈ ਵੀ ਕਿੱਥੇ ਜੀਭ ਮਾਰਾਂ, ਕਿੱਥੇ ਮੂੰਹ ਮਾਰਾਂ।
ਹਾਂ, ਪਤਾ ਨਹੀਂ ਇੰਨਾ ਕੁ ਉਹ ਚੱਕਦੀ ਆ।
ਚੰਗਾ ਮਾਤਾ ਸ਼੍ਰੀ, ਵਧੀਆ ਜਿਹਾ ਆਸ਼ੀਰਵਾਦ ਦੇ ਦਿਓ ਠੰਡਾ ਜਿਹਾ।
ਚੰਗਾ ਭਾਈ, ਜਿਉਂਦਾ ਰਹਿ, ਜਿਉਂਦਾ ਰਹੇ, ਅਕਸਰ ਬਾਅਦ ਜਿਉਂਦਾ ਰਹੇ, ਵੱਡੀ ਉਮਰ ਹੋਵੇ ਪਰਮਾਤਮਾ ਤੁਹਾਡੀ।
ਅਕਸਰ ਬਾਅਦ
ਤੇ ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ, ਧੰਨਵਾਦ, ਧੰਨਵਾਦ ਤੁਹਾਡੇ ਬਾਹਲਾ ਬਾਹਲਾ।
ਹੌਲੀ ਬੋਲਦੇ ਆ।
ਲਾਇਕ ਸ਼ੇਅਰ ਕਮੈਂਟ ਜ਼ਰੂਰ ਭੇਜਣਾ ਕਿਸੇ ਨਾ ਕਿਸੇ ਦਾ ਖਦਾ।
ਕੀ ਮੰਮੀ?
ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰਿਓ, ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ, ਬਸ ਇਹੀ ਬੇਨਤੀ।
ਠੀਕ ਹੈ, ਠੀਕ ਆ। ਉਹ ਵੱਡੇ ਮੰਮੀ ਪਤਾ ਨਹੀਂ ਕੀ ਆਖੀ ਜਾਂਦੇ ਆ, ਬਾਰੇ ਸੁਣਿਓ ਗੱਲ।
ਜਾਂਦੀ ਆ।
ਚੱਲ ਵੀ ਚੋਬਰਾ। ਓ ਵਾਹਿਗੁਰੂ।
ਬਹਿਣ ਦੀ ਵਾਰ ਪਤਾ ਨਹੀਂ।
ਬੈਨ ਸੀਗੀ, ਬੈਨ ਸਹਿਜ ਦੀ। ਚੱਲ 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 ਚੱਲ। ਖੇਤ ਮੇਰੇ ਦੀ ਟਾਹਲੀ ਦੇ ਕਿਨਾਰੇ। ਹਾਂ, ਵੀਡੀਓ ਨੂੰ ਦੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਬੱਚੇ, ਬਜ਼ੁਰਗਾਂ ਨੂੰ ਪਿੰਡ surtia ਤੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। 8 ਸਾਉਣ, 23 ਜੁਲਾਈ ਬਰਾ 2025, 7 ਵੱਜ ਕੇ 8-10 ਮਿੰਟਾਂ ਦਾ ਟਾਈਮ ਆ। ਤੇ ਹੋ ਕੇ ਆ ਗਏ ਘਰੋਂ ਕਾਇਮ। ਕੀ ਕਰਨਾ, ਪਾਈਪਾਂ ਹੀ ਦੱਬਣੀਆਂ ਤੇ ਇੱਕ ਗੱਟਾ ਯੂਰੀਆ ਦਾ ਰਹਿੰਦਾ ਹੈਗਾ ਖਿਲਾਰਨ ਵਾਲਾ, ਤੇ ਇੱਕ ਅੱਧਾ ਦਰਖਤ ਲਾਉਣਾ ਸੀਗਾ ਉਰੋਂ ਪਰੋਂ ਪੱਟ ਕੇ, ਉਹ ਵੇਖਦੇ ਆ। ਪਹਿਲਾਂ ਗੱਡੀ ਥਾਂ ਟਿਕਾਣੇ ਲਾ ਲਈਏ। ਲੈ ਚੋਬਰਾ, ਲਵਾ ਤੂੰ ਵੀ ਹਾਜ਼ਰੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਭਾਈ ਆਪਣੇ ਵਾਲੇ ਮਨਪ੍ਰੀਤ ਵੱਲੋਂ ਸਾਰਿਆਂ ਨੂੰ। ਸਮਾਨ ਇੱਕ ਗੇੜੇ ਚ ਵਗ ਜੂਗਾ।
ਬਾਕੀ ਜਾਊਗਾ ਇਹ ਚ ਬੱਤੀ ਕੀ
ਆਹ ਪਾਈਪਾਂ ਬੰਨ ਲਾ ਇਹਦੇ 'ਚ ਤੇ ਬਾਕੀ ਚੱਕ ਲਾਂਗੇ। ਆ ਮੋਢੇ ਤੇ ਟਿਕ ਜੂ ਇੱਕ। ਆਹ ਭਾਈ ਸਾਹਿਬ ਯੂਰੀਆ ਉਹ ਉੱਥੇ ਲਿਜਾਣੀ ਆਪਣੇ ਹਰੇ ਕੋਲੇ, ਇੱਧਰਲੇ ਪਾਸੇ ਦੀ ਆ ਕੇ। ਕਦੇ ਕਦੇ ਅਸੀਂ ਇੱਥੋਂ ਆ ਆਪਣਾ ਨਵਾਂ ਲੱਗਿਆ ਹੋਇਆ ਝੋਨਾ ਗਾ ਸਾਹਮਣੇ, ਜਿਹੜਾ ਅੱਡ ਜੇ ਰੰਗ ਦਾ ਜੀ ਹੈਗਾ, ਤੇ ਸੋਹਣਾ ਮਾਹੌਲ ਆ ਤੜਕੇ ਤੜਕੇ ਦਾ। ਚੱਲ ਬੰਨ ਲਾ ਫਿਰ।
ਪਹਿਲਾਂ ਵਿੱਚ ਹੀ ਬੰਨ ਲਾਂਗੇ ਇਹਦੇ।
ਹੈਂ,
ਚੁੱਕੀ ਜਾਊਗਾ।
ਜੂ ਲੋਟ। ਬਸ ਸੂਤਾ।
ਚਾਬੀ ਕੱਢ ਲਈ।
ਹਾਂ, ਚਾਬੀ ਚੱਕ ਲਈ। ਚੱਲ ਲੱਗ ਅੱਗੇ।
ਉਹ ਚੋਬਰ ਕਹਿੰਦਾ ਭਾਈ ਮੈਂ ਪਾਈਪਾਂ ਵਾਲੀ ਮੁਹਿੰਮ ਸ਼ੁਰੂ ਕਰ ਦਿੰਨਾ, ਕਹਿੰਦਾ ਮੈਂ ਪਾਈਪਾਂ ਦੱਬ ਦਿੰਨਾ, ਤੂੰ ਇੱਕ ਗੱਟਾ ਯੂਰੀਆ ਖਿਲਾਰ ਦੇ। ਤੇ ਖੈਰ ਇੱਕ ਗੱਟਾ ਹੀ ਆ, ਕੋਈ ਬਾਹਲਾ ਨਹੀਂ, ਇੰਨਾ ਤਾਂ ਬੰਦਾ ਤੁਰਿਆ ਜਾਂਦਾ ਹੀ ਖਿਲਾਰ ਦਿੰਦਾ, ਹੱਸਦਾ ਖੇਡਦਾ। ਵਾਹਿਗੁਰੂ। ਤੇ ਕੱਲ ਇੱਕ ਗੱਟਾ ਘੱਟ ਆਇਆ ਸਾਡੇ ਤੋਂ ਭੁਲੇਖੇ ਨਾਲ, ਤੇ ਤਾਂ ਇਹ ਰਹਿ ਗਿਆ ਸੀਗਾ ਕਿੱਲਾ ਕੁ। ਇਹ ਨਵੇਂ ਲਾਏ ਝੋਨੇ ਚੋਂ। ਵਾਹਿਗੁਰੂ। ਇਹਦਾ ਬਸ ਠੀਕ ਜੇ ਦੱਬਦੀ, ਬਾਹਲਾ ਡੂੰਘਾ ਨਾ ਕਰੀਂ, ਪਹਿਲੇ ਜਦੋਂ ਵੀ ਵੱਧ ਪਊ ਪਾਣੀ। ਚੱਕ ਲੋਟ ਆ ਬਈ ਕੰਮ। ਆਹ ਨੱਕਾ ਮਾੜਾ ਜਿਹਾ ਪਾਈਪ ਡੂੰਘੀ ਦੱਬੀ ਹੋਵੇ ਤੇ ਪਾਣੀ ਸੋਹਣਾ ਕੱਢੀ ਜਾਂਦਾ ਗਾ। ਫਿਰ ਆਪਦੇ ਪ੍ਰੈਸ਼ਰ ਨਾਲ ਹੀ ਖਿੱਚੀ ਜਾਂਦਾ ਇਹ ਪਾਣੀ, ਜਦੋਂ ਮਤਲਬ ਹਵਾ ਹੀ ਨਾਲ ਲੈਂਦਾ ਹੋਵੇ ਤਾਂ ਤੋਂ ਪਾਈਪ।
ਵੇਲਾ ਇਸ ਵੇਲੇ 8:15 ਵਜੇ ਦਾ ਹੋ ਗਿਆ ਤੇ ਰੋਟੀ ਜੋਗਾ ਕੰਮ ਖੇਤ ਕਰ ਗਏ ਤੇ ਮੋਟਰਾਂ ਚੱਲ ਪਈਆਂ, 8 ਵਜੇ ਲਾਈਟ ਆ ਗਈ, ਪਾਣੀ ਪੈਂਦਾ ਕਰਤਾ। ਤੇ ਦੂਜੇ ਪਾਸੇ ਭਾਈ ਪਾਣੀ ਪਾਪਾ ਛੱਡਿਆ ਆ ਸੁੱਚ ਕੋਹਲੇ ਵਾਲੇ ਖੇਤ ਆ ਸੋਲਰ ਦੀ, ਤੇ ਉਹ ਤਾਂ ਚੱਲਦੀ ਹੁੰਦੀ ਹੈ, ਉਹਨੂੰ ਚੱਲਦੀ ਵੀ ਛੱਡਦੀ ਆ ਆਟੋਮੈਟਿਕ ਵੀ, ਤਾਂ ਵੀ ਕੋਈ ਵਧੀਆ ਕੋਈ ਨਾ ਚੱਲੀ ਜਾਂਦੀ ਹੈ ਤੇ ਫੋਨ ਤੇ ਵੀ ਮੈਨੇਜ ਹੋ ਜਾਂਦੀ ਹੈ ਭਾਈ। ਉਹ ਫੋਨ ਤੋਂ ਚਲਾ ਸਕਦੇ ਆ, ਫੋਨ ਤੋਂ ਬੰਦ ਕਰ ਸਕਦੇ ਆ, ਇੱਕ ਬੰਦਾ ਉਹਨੂੰ ਚਲਾ ਸਕਦਾ, ਇੱਕ ਤੇ ਲੌਗਇਨ ਹੋ ਜਾਂਦੀ ਹੈ, ਮਤਲਬ ਇੱਕ ਫੋਨ ਤੇ, ਸਾਰਿਆਂ ਤੇ ਨਹੀਂ ਹੁੰਦੀ। ਤੇ ਉਹ ਵੀ ਕੰਮ ਲੋਟ ਆ ਖੈਰ, ਫੋਨ ਵਾਲਾ ਵੀ ਸੋਹਣੀ ਬੰਦ ਹੋ ਜਾਂਦੀ ਹੈ, ਸੋਹਣੀ ਘਰੋਂ ਬੈਠੇ ਕਈ ਵਾਰੀ ਚਲਾ ਬੰਦ ਕਰ ਸਕਦੇ ਆ ਉਹਨੂੰ। ਵਧੀਆ ਮਾਹੌਲ ਹੈਗਾ ਤੇ ਹਵਾ ਚੱਲ ਰਹੀ ਹੈਗੀ। ਤੇ ਬੱਦਲ ਜਿਹਾ ਬਣਿਆ ਸੀ ਇੱਧਰ, ਖਿੰਡ ਪੁੰਡ ਗਿਆ ਪਹਿਲਾਂ ਜਦੋਂ ਘਰੋਂ ਤੁਰਨ ਵੇਲੇ ਜੀ। ਸਮਾਂ ਇਸ ਵੇਲੇ 12 ਵਜੇ ਦਾ ਹੋ ਗਿਆ ਪੂਰਾ ਤੇ ਘਰ ਦੇ ਦੋ ਚਾਰ ਕੰਮ ਧੰਦੇ ਕਰਨ ਤੋਂ ਬਾਅਦ ਇੱਧਰਲੇ ਕੁਸਲੇ ਵਾਲੇ ਖੇਤ ਆ ਗਏ। ਆ ਨੱਕਾ ਮੋੜਨਾ, ਅੱਛਾ ਨੱਕਾ ਬੰਦ ਹੋ ਗਿਆ। ਕਹਾ ਐਂ ਚੱਕ ਲਿਆਂਦਾ ਕਿ ਉਹ ਪਰਲਾ ਪਾਸਾ ਨੀਵਾਂ, ਉੱਤੋਂ ਦੀ ਗੇੜਾ ਕੱਢਿਆ ਹੋਣਾ, ਕਈ ਵਾਰੀ ਖੱਡ ਖੱਪਾ ਖੁੱਲਿਆ ਪਿਆ ਹੁੰਦਾ। ਤੇ ਫਿਰ ਜਾ ਕੇ ਨਹਾਉਣੇ ਧੋਣੇ ਆ ਤੇ ਟੇਕਾਂਗੇ ਫਿਰ 2 ਘੰਟੇ। ਤੇ ਇਹਨਾਂ ਨੂੰ ਕੋਈ ਪਾਰਸਲ ਪੁਰਸਲ ਹੋਰ ਆ ਗਿਆ ਤਾਂ ਉਹ ਖੋਲ੍ਹ ਲਾਂਗੇ। ਲੋਟ ਆ ਕੰਮ। ਤੇ ਝੋਨਾ ਵੀ ਐਂ ਲੱਗਦਾ ਜਿਵੇਂ ਹੱਸੀ ਜਾਂਦਾ ਹੁੰਦਾ। ਆਹ ਪਰਸੋਂ ਚੌਥੇ ਯੂਰੀਆ ਪਾ ਕੇ ਗਏ ਸੀ ਇਹਦੇ 'ਚ, ਤੇ ਰੰਗ ਜਿਹਾ ਬਣਾ ਜੂਗਾ ਹੁਣ ਯੂਰੀਆ ਨਾਲ। 8-9 ਦਿਨ ਹੋ ਗਏ ਲੱਗੇ ਨੂੰ ਇਹਨੂੰ। ਤੇ ਵੱਟ ਵੀ ਉੱਧਰੋਂ ਭਾਈ ਰਾਉਂਡ ਅਪ ਮੰਗੀ ਜਾਂਦੀ ਆ। ਚੂਹੇ ਭਾਈ ਸਾਹਿਬ ਹੋਰਾਂ ਨੇ ਦਸਤਕ ਦੇ ਤੀ ਆ। ਆਹ ਖੱਡ ਨੂੰ ਵਾਢਾ ਧਰ ਰੱਖਿਆ।
ਵੇਲਾ 3 ਵਜੇ ਦਾ ਹੋ ਗਿਆ ਭਾਈ, ਤੇ ਘਰੇ ਆ ਕੇ ਥੋੜ੍ਹਾ ਜਿਹਾ ਰੈਸਟ ਫਰਮਾ ਲਿਆ ਤੇ ਇਹਨਾਂ ਨੂੰ ਨੀਰਾ ਚਾਰਾ ਪਾਉਣ ਹੀ ਲੱਗਦੇ ਸੀ ਕਿ ਭਾਈ ਡਿਲੀਵਰੀ ਵਾਲੇ ਮਿੱਤਰ ਦਾ ਫੇਰ ਫੋਨ ਆ ਗਿਆ ਕਿ ਭਾਈ ਤੁਹਾਡੇ ਪਾਰਸਲ ਆਏ ਨੇਗੇ। ਤੇ ਪਾਰਸਲਾਂ 'ਚ ਕੀ ਕੁਛ ਹੈਗਾ ਉਹ ਵੀ ਤੁਹਾਨੂੰ ਵਿਖਾਉਂਦੇ ਆ ਖੋਲ੍ਹ ਕੇ, ਠੀਕ ਹੈ ਮਿੱਤਰਾ। ਤੇ ਕੱਲ੍ਹ ਵਾਲਾ ਵੀ ਇੱਕ ਆਪਾਂ ਪਾਰਸਲ ਜਿਹੜਾ ਖੋਲ੍ਹ ਤਾਂ ਲਿਆ ਸੀ, ਉਹ ਵੀ ਨਹੀਂ ਵਿਖਾਇਆ, ਉਹ ਸਾਰੀ ਗੱਲਬਾਤ ਵਿਖਾ ਦਿਆਂਗੇ ਅੱਜ, ਕੀ ਕੁਛ ਮੰਗਾਇਆ, ਕੀ ਕਿੱਧਰੋਂ ਕੀ ਆਇਆ। ਤੇ ਫਿਲਹਾਲ ਉਹ ਮਿੱਤਰ ਪਿੱਛੇ ਫਿਰਦਾ ਸੀਗਾ, ਕਹਿੰਦਾ ਮੈਂ ਆਉਣਾ ਗਾ, ਪਹਿਲਾਂ ਮੈਨੂੰ ਫੋਨ ਲਾ ਲਿਆ ਸੀ, ਪੰਪ ਤੇ ਖੜਾ ਸੀ ਪਿੱਛੇ। ਠੀਕ ਹੈ ਮਿੱਤਰਾ। ਫੜ ਲਿਆਂਦਾ ਸੌਦਾ ਪੱਤਾ ਬਾਈ ਤੋਂ ਤੇ ਚਾਰ ਪੰਜ ਚੀਜ਼ਾਂ ਨੇ ਇਕੱਠੀਆਂ। ਤੇ ਉਹ ਬਾਈ ਕਹਿੰਦਾ ਤੇਰਾ ਹੀ ਆਈ ਜਾਂਦਾ ਸਮਾਨ ਕਈ ਦਿਨਾਂ ਦਾ ਤੁਹਾਡੇ ਪਿੰਡ, ਕਹਿੰਦਾ ਮੈਂ ਇੱਕ ਅੱਧਾ ਹੀ ਹੁੰਦਾ, ਹੋਰ ਤਾਂ ਕਹਿੰਦਾ ਤੇਰੇ ਗੇੜੇ ਲਾਈ ਜਾਂਦਾ। ਮੈਂ ਕਿਹਾ ਕੇਰਾਂ ਤਾਂ ਬਸ ਭਾਈ, ਜੇ ਹੋਰ ਕੁਛ ਆਰਡਰ ਕਰਿਆ ਮੈਂ ਕਿਹਾ ਤੈਨੂੰ ਮੈਂ ਟੈਲੀਫੋਨ ਕਰ ਦੂੰਗਾ ਮਿੱਤਰਾ। ਤੇ ਨਹੀਂ ਫਿਲਹਾਲ ਆਹ ਚਾਰ ਪੰਜ ਚੀਜ਼ਾਂ ਆਈਆਂ ਤੇ ਦਿਖਾਉਂਦੇ ਆ ਤੁਹਾਨੂੰ ਇਹ ਕੀ ਕੁਛ ਹੈ ਖੋਲ੍ਹ ਕੇ। ਚੱਕ ਮਿੱਤਰਾ, ਟੈਲੀਫੋਨ ਆ ਗਿਆ
ਇਹ ਕਿਆ
ਹੈਂ।
ਐਡਾ ਵੱਡਾ ਕਿ ਕੋਟ ਆਇਆ?
ਆਹਾ ਇਹ ਤਾਂ ਦੋ ਚੀਜ਼ਾਂ ਨੇ ਇਹਦੇ 'ਚ, ਦੇਖਦੇ ਹਾਂ ਖੋਲ੍ਹ ਕੇ। ਸਭ ਤੋਂ ਪਹਿਲੀ ਜਿਹੜੀ ਆਈਟਮ ਖੋਲ੍ਹੀ ਆ ਭਾਈ, ਕੀ ਆ ਇਹ? ਇਹ ਟੈਲੀਫੋਨ, ਇਹ ਸੱਚੀ ਮੁੱਚੀ ਦਾ ਟੈਲੀਫੋਨ ਆ, ਜਿਹੜਾ ਪਹਿਲਾਂ ਹੀ ਟੈਲੀਫੋਨ ਕਹਿੰਦੇ ਹੁੰਦੇ ਸੀਗੇ।
ਇਹ ਭਾਈ ਮੇਰੇ ਪੇਕਿਆਂ ਦੇ ਲੱਗਿਆ ਸੀ।
ਹਾਂ, ਤੇ ਉਹ ਭਾਈ ਸਾਨੂੰ ਬਚਪਨ 'ਚ ਬਥੇਰੇ ਇਹ ਉਹ ਦੇਖਦੇ ਰਹੇ ਹੈਗੇ ਨਾਨਕਿਆਂ ਵਾਲਾ ਟੈਲੀਫੋਨ, ਤੇ ਆਪਾਂ ਵੀ ਇਹ ਮੰਗਾ ਲਿਆ। ਕਿਹੜਾ ਮਾਡਲ ਆ ਇਹ? ਇਹ ਭਾਈ M71, 1600 ਰੁਪਈਏ ਦਾ। ਪਹਿਲਾਂ ਇੱਕ ਹੋਰ ਆਰਡਰ ਕਰਿਆ ਸੀ, ਹੈ ਨਹੀਂ ਸੈੱਲ
ਬਸ ਐਡਾ ਕੀ ਆ, ਐਡਾ ਕੀ ਆ,
ਹੈਂ?
ਐਡਾ ਛੋਟਾ।
ਇੰਨੇ ਏਡੇ ਹੀ ਹੁੰਦਾ ਮੈਂ, ਹੋਰ ਕਿਹੜਾ ਹੁੰਦਾ ਨਹੀਂ ਹੈਂ?
ਬਸ ਇਹ ਕਿੱਥੇ ਟਿਕਿਆ ਕਰੂਗਾ?
ਸੈੱਲ ਲਿਆਉਣੇ ਪੈਣਗੇ ਹੈਂ।
ਇਧਰਲੇ ਪਾਸੇ ਆ ਟਿਕਿਆ ਕਰੂ।
ਹਾਂ, ਤੇ ਇਧਰ ਵੱਡੇ ਮੰਮੀ ਵੀ ਭਾਈ ਹੁਮ ਹਮਾ ਕੇ ਪਹੁੰਚੇ ਹੈਗੇ ਸਮਾਨ ਸੱਲਾ ਦੇਖਣ ਆਪਣਾ।
ਭਾਈ ਵਧਾਈ ਹੋਵੇ।
ਹਾਂ, ਵਧਾਈਆਂ ਭਾਈ ਸਾਰਿਆਂ ਨੂੰ।
ਤੇ ਵਧਾਈ ਹੋਵੇ
ਭਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਵੱਡੀ ਮੰਮੀ ਵੱਲੋਂ ਤੇ ਭੈਣਾਂ ਭੈਣਾਂ ਦੋਨੇ ਭਾਈ।
ਭਾਈ, ਦਿਓ ਗੁਰਬਰਾੜ ਨੂੰ ਵਧਾਈਆਂ ਸਮਾਨ ਦੀਆਂ ਸਾਰੇ ਦੀਆਂ ਜਿਹੜਾ ਆਇਆ ਅੱਜ।
ਆਹ ਦੇਖ ਲਓ ਭਾਈ,
ਆਹ ਤਾਂ ਬਾਹਲਾ ਹੀ ਵੱਡਾ, ਕਿਵੇਂ ਚੱਕ ਕੇ ਲਿਆਇਆ ਵਿਚਾਰਾ।
ਹਾਂ, ਵਧਾਈਆਂ। ਇਹ ਤਾਂ ਨਾ ਉਹਦਾ ਪਾ ਲਿਆਂਦਾ ਤਾਂ ਬੈਗ 'ਚ ਦੋ ਆਈਟਮਾਂ ਆਹ ਨੇ,
ਆਹ ਕੀ ਚੀਜ਼ ਆ?
ਆਹ ਕੀ ਆ?
ਇਹ ਖੋਲ ਕੇ ਦਿਖਾਉਂਦੇ ਆ ਕੋਈ ਨਾ ਆਪਾਂ।
ਖੋਲ ਕੇ ਪਤਾ ਲੱਗੂਗਾ, ਇਹ ਤਾਂ ਕੋਈ ਆਹ
ਤੇ ਟੈਲੀਫੋਨ ਕਾਹਦੇ ਵਾਸਤੇ ਲਿਆਂਦਾ ਬਾਈ?
ਪਾਈਪ ਜੀ ਲੱਗਦੀ ਆ।
ਚਿੱਕੜ ਨਾ ਹੋ ਜੇ।
ਹਾਂ, ਤੇ ਇਹ ਆਪਾਂ ਜਿਹੜਾ ਆਪਣਾ ਵਾਈਫਾਈ ਦਾ ਕਨੈਕਸ਼ਨ ਲੱਗਿਆ, ਇਹ ਆਪਾਂ ਨੂੰ ਨੰਬਰ ਮਿਲਦਾ ਹੁੰਦਾ ਲੈਂਡਲਾਈਨ, ਤੇ ਇਹਦੇ 'ਚ ਆਪਾਂ ਤਾਰ ਪਾਉਣੀ ਆ। ਕਾਲਿੰਗ ਔਨ ਕਰਵਾ ਲਈ ਸੀ ਆ ਫੋਨ ਤੇ, ਜਦੋਂ ਆਪਣੇ ਉਸ ਨੰਬਰ ਤੇ ਫੋਨ ਲਾਉਂਦੇ ਆ ਤਾਂ ਫੋਨ ਵਾਲੀ ਬੱਤੀ ਜਗਣ ਲੱਗ ਜਾਂਦੀ, ਰਿੰਗ ਹੋਣ ਲੱਗ ਜਾਂਦੀ ਆ। ਹੁਣ ਇਹਨੂੰ ਜਦੋਂ ਲਾ ਦਿਆਂਗੇ ਤਾਰੇ ਤੇ ਟੈਲੀਫੋਨ ਆਉਂਦਾ ਹੋ ਜੂਗਾ। ਕਈ ਵਾਰੀ ਘਰੇ ਨਹੀਂ ਹੁੰਦੇ ਤੇ ਮਾਤਾ ਹੋਰਾਂ ਨੂੰ ਫੋਨ ਕਰਨਾ ਪੈ ਜਾਂਦਾ, ਮਤਲਬ ਜਾਂ ਉਹ ਤਾਂ ਹੁੰਦਾ ਹੀ ਆ ਫੋਨ ਇੱਕ ਅੱਧਾ ਘਰੇ, ਤੇ ਜਾਂ ਮਤਲਬ ਇੱਧਰੋਂ ਕਿਤੇ ਲਾਉਣਾ ਪੈ ਜਾਂਦਾ ਕਿਸੇ ਵੇਲੇ। ਤੇ ਆਪਾਂ ਨੂੰ ਕਾਲਿੰਗ ਇਹਦੀ ਬਿਲਕੁਲ ਵਾਈਫਾਈ ਦੇ ਨਾਲ ਫ੍ਰੀ ਹੁੰਦੀ ਹੈ, ਜਿੰਨਾ ਮਰਜ਼ੀ ਆਪਾਂ ਅਨਲਿਮਟਿਡ ਫੋਨ ਕਰ ਸਕਦੇ ਹਾਂ, ਜਿੰਨਾ ਮਰਜ਼ੀ ਵਰਤੀ ਜਾਓ ਦਿਨ ਰਾਤ, ਤੇ ਵਧੀਆ ਕਾਲਿੰਗ ਹੁੰਦੀ ਹੈਗੀ।
ਉਹ ਖਾਣੇ ਦਾ ਨਹੀਂ ਸੀ ਚੱਪਾ ਜਿਹਾ ਬੜਾ ਸਾਰਾ ਜਿਹਾ ਏਦਾਂ ਹੀ ਹੁੰਦਾ ਸੀ।
ਉਹ ਐਂ ਹੀ ਸੀ ਮੰਮੀ, ਉਹ ਪੁਰਾਣੇ ਰਿਵਾਜ ਦਾ ਸੀ, ਇਹ ਹੋਰ ਰਿਵਾਜ ਦੇ ਨੇ।
ਉਹਨਾਂ ਦਾ ਨੰਬਰ ਵੀ ਯਾਦ ਹੈ। ਅੱਛਾ।
ਉਹ ਤਾਂ ਕਿਹੜੇ ਵਰਿਆਂ ਦੀਆਂ ਗੱਲਾਂ ਨੇ
ਉਹਦਾ ਮੇਰਾ ਨੰਬਰ ਵੀ ਜਰਾ
ਹਾਂ, 6306।
ਮੰਮੀ, ਹਨਾ?
6306 16052।
ਹਾਂ, ਤੇ
ਹਾਂ,
ਸੈੱਲ ਕਿਹੜੇ ਪੈਣਗੇ?
ਹੈਂ ਸੈੱਲ ਦੇਖ ਲੈ ਕਿਹੜੇ ਪੈਣਗੇ, ਆਹ ਲਾਉਣਾ
ਵੱਡੇ ਸੈੱਲ ਉਹ ਟਾਈਮ ਪੀਸ ਵਾਲੇ,
ਸੈੱਲ ਪਾਉਂਦੇ ਤੋਰੇ, ਸੈੱਲ ਪਾਉਂਦੇ ਨਹੀਂ।
ਬਸ ਬਈ ਆਪਾਂ ਉਹਦੇ 'ਚ, ਹੈਂ
ਟਾਈਮ ਪੀਸ ਵਾਲੇ ਪਾਉਂਦੇ ਹੋਣਗੇ।
ਟਾਈਮ ਪੀਸ ਵਾਲੇ ਪੈਣਗੇ,
ਹਾਂ, ਤੈਂ ਪਿੱਛੇ ਖੜਾ ਸੀ,
ਦੇਖਾ ਪਾ ਗਿਆ।
ਇੱਕੋ ਹੀ ਆ ਟਾਈਮ ਪੀਸ ਦਾ ਤਾਂ ਇੱਕੋ ਹੀ, ਦੋ ਸੈੱਲ ਪੈਣਗੇ, ਨਵੇਂ ਲੈ ਆਉਣੇ ਆ।
ਫਿਰ ਲਈ ਆਵਾਂਗੇ ਹਟ ਤੋਂ, ਕੋਈ ਨੀ, ਚੱਲ ਨਾ ਮਿਲ ਲਿਆਵਾਂਗੇ।
ਤਿੰਨ ਪੈਣਗੇ।
ਆ ਨੀਰਾ ਲੇਟ ਹੋ ਗਿਆ, ਤੇਰਾ ਡੈਡੀ ਵਾਲਾ ਦੇਊਗਾ ਆ ਕੇ 3:15 20 ਮਿੰਟ।
ਤਿੰਨ ਪੈਣਗੇ, ਹਾਂ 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 ਤਿੰਨ ਪੈਣਗੇ। ਆਪਾਂ ਸੰਨੀ ਸੁੰਨੀ ਰਲਾ ਦਿੰਦੇ ਆ, ਉਹ ਫੇਰ ਖੋਲ ਲਾਂਗੇ ਉਹਨੇ, ਉਹ ਦਿਖਾ ਦਿਆਂਗੇ ਫੇਰ ਇਹਨੂੰ ਬਈ।
ਅੱਛਾ, ਮੰਤਰੀ ਤਾਂ ਕਹਿੰਦਾ ਸੀ ਖੋਲਿਓ ਨਾ,
ਨੀਰਾ ਚਾਰਾ ਪਾ ਕੇ ਫਿਰ ਦਿਖਾਉਂਦੇ ਆ ਸੈਟਿੰਗ ਕਰਕੇ ਸਾਰੀ ਇਹਦੇ ਚਲਾ ਕੇ।
ਕਹਿੰਦਾ ਖੋਲਿਓ ਨਾ,
ਪਾਪੇ ਤੋਂ ਮੰਗਾ ਲਾ, ਉਧਰ ਆਉਂਦਾ ਹੋਇਆ ਲੈ ਆਊਗਾ ਸੈੱਲ। ਖੋਲ ਲਾ ਕੋਈ ਨਾ, ਐ ਤਾਂ ਕੀ ਹੈਗਾ ਹੈ, ਪਤਾ ਨਹੀਂ, ਖੋਲੇ ਤੋਂ ਪਤਾ ਲੱਗੂ ਫਿਰ।
ਖੋਲ ਕੇ ਦੇਖ ਲਾ ਰਸੀਦ, ਕਿਉਂ
ਚੱਲ ਫੇਰ ਖੋਲ ਲਾਂਗੇ
ਦਿਖਾਉਂਦੇ ਆ ਚੈੱਕ ਕਰਕੇ, ਕੋਈ ਨਾ ਐਂ ਤਾਂ ਖੋਲ ਕੇ ਦੇਖਦੇ ਆ ਬਈ, ਤੁਹਾਨੂੰ ਫੇਰ ਦਿਖਾਵਾਂਗੇ, ਪਹਿਲਾਂ ਅਸੀਂ ਚੈੱਕ ਕਰ ਲਈਏ।
ਲੇਟ ਕੀਤਾ ਫਿਰ?
ਬਾਈ ਉਹ ਮੈਂ ਆ ਜਾਓ, ਬਾਈ ਬਾਈ, ਕੋਈ ਨਾ ਦੇਖਦੇ ਆ ਜਾਓ। ਐਮਾਜ਼ੋਨ ਵਾਲਾ ਲਿਫਾਫਾ ਜਿਹਾ ਭਾਈ ਖੋਲ ਲਿਆ, ਕੀ ਸਮਾਨ ਸੱਲਾ ਨਿਕਲਿਆ ਇਹਦੇ ਚੋਂ, ਉਹ ਸਾਰਾ ਮੰਜੇ ਤੇ ਪਿਆ ਹੈਗਾ। ਬੋਲਡ ਫਿੱਟ ਦੀ ਪਫਰ ਜੈਕਟ, ਦਸਤਾਨੇ, ਸਲੀਪਿੰਗ ਬੈਗ ਤੇ ਇੱਕ ਆਹ ਕੀ ਹੁੰਦਾ ਇਹ ਬਲੈਡਰ ਜਾਂ ਪਾਣੀ ਵਾਲਾ 3 ਲੀਟਰਾਂ ਦਾ। ਤੇ ਇਹ ਵੀ ਠੀਕ ਆ, ਠੰਡ ਵਾਲਾ ਮਾਲ ਪੱਤਾ ਸਾਰਾ ਇਹ। ਤੇ ਉਹ ਟਰੈਕ ਟਰੂਕ ਤੇ ਜ਼ਿਆਦਾ ਕੰਮ ਆ ਜਾਂਦਾ, ਜਿਵੇਂ ਠੰਡਾ ਪਾਣੀ ਭਰ ਲਿਆ ਪਿਛਲੀ ਆਪਣੀ ਕਿੱਟ 'ਚ, ਉਹਨੂੰ ਟੰਗ ਲਿਆ ਤੇ ਪਾਣੀ ਕੋਸਾ ਜਿਹਾ ਹੋ ਜਾਂਦਾ ਪੀਣ ਯੋਗ। ਤੇ ਆ ਆਪਣੇ ਮੋਢੇ ਕੋਲੇ ਪਾਈਪ ਲੱਗ ਜਾਂਦੀ ਆ ਤੇ ਇਹਦੇ 'ਚ ਪਾਣੀ ਧਾਣੀ ਬੰਦੇ ਨੂੰ ਬਸ ਵੱਧ ਪੀ ਲੈਂਦਾ, ਇੰਨੇ ਬਹਾਨੇ ਨਾਲੇ ਉਹ ਰਹਿੰਦਾ। ਤੇ ਆਹ ਸਲੀਪਿੰਗ ਬੈਗ ਇਹ ਭਾਈ ਕੋਲਮੈਨ ਦਾ, ਕਿੱਥੋਂ ਤੱਕ ਕੰਮ ਕਰੂਗਾ? ਜ਼ਿਆਦੇ ਤੋਂ ਜ਼ਿਆਦੇ ਕਹਿੰਦੇ ਭਾਈ 22 ਡਿਗਰੀ ਘਟਾਓ ਤੱਕ ਚੱਲ ਜੂਗਾ ਇਹ। ਤੇ ਇਹਨੂੰ ਮਾੜਾ ਜਿਹਾ ਖੋਲ ਕੇ ਦੇਖ ਲਈਏ, ਮੈਂ ਆਪ ਵੀ ਨਹੀਂ ਖੋਲ੍ਹਿਆ ਹਜੇ ਤੱਕ। ਲੈ ਵੀ ਨੌਜਵਾਨਾਂ ਨੂੰ ਕੱਢ ਬਾਹਰ।
ਸਮਾਨ ਹੀ ਬੜਾ ਜੀ ਸਾਈਕਲ ਤੇ,
ਸਮਾਨ ਤਾਂ ਬੈਗ ਚਾਰ ਕਰਨੇ ਪੈਣਗੇ।
ਇਹ ਵੀ ਮੋਟਾ ਸਮਾਨ।
ਇਹਨੂੰ ਹੋਰ ਢਿੱਲਾ ਕਰ ਲਾ ਮਾੜਾ ਜਿਹਾ। ਪਹਿਲਾਂ ਵਾਲਾ ਸਲੀਪਿੰਗ ਬੈਗ ਉਹ 1.75 ਕਿੱਲੋ ਦਾ, ਇਹ 2 ਕਿੱਲੋ ਦਾ ਗਾ। ਆ ਲੈ ਬਾਈ, ਕੋਲਮੈਨ ਪਹਿਲਾਂ ਲੱਗਿਆ ਮੱਥੇ।
ਬੱਲੇ ਬੱਲੇ ਬੱਲੇ।
ਇੱਥੋਂ ਹੀ ਵੜੀ ਦਾ, ਇੱਧਰੋਂ ਵੜਨਾ ਪਊ।
ਹੈਂ ਇਹ ਹਾਂ ਉੱਧਰੋਂ ਵੜਨਾ ਪਊਗਾ। ਇਹ ਬਾਈ ਮੰਮੀ ਸ਼ੇਪ ਹੁੰਦਾ ਗਾ, ਮੰਮੀ ਸ਼ੇਪ ਲਿਖਿਆ ਹੁੰਦਾ ਗਾ ਇਹਦੇ 'ਤੇ। ਜਦੋਂ ਤੁਸੀਂ ਐਮਾਜ਼ੋਨ 'ਤੇ ਵੀ ਦੇਖੋਗੇ ਇਹ ਕੋਲਮੈਨ ਤੇ 22 ਡਿਗਰੀ ਘਟਾਓ ਤੱਕ ਚੱਲ ਜੂ। ਇਹਦੀ ਸ਼ੇਪ ਐਂ ਹੁੰਦੀ ਹੈਗੀ ਥੱਲੋਂ ਵੀ ਸ਼ੇਪ ਜੀ ਦਾ, ਤੇ ਇਹ ਜ਼ਿਆਦਾ ਠੰਡ ਵਾਲੇ ਥਾਂ 'ਤੇ ਇਹੀ ਕੰਮ ਆਉਂਦੇ ਹੈਗੇ ਮੰਮੀ ਸ਼ੇਪ।
ਲੋਟ ਆਊ।
ਇਹ ਇੱਕ ਦੂਜਾ ਉਹ ਫਰੀ ਸਟਾਈਲ ਜਿਹਾ ਹੁੰਦਾ ਹੈ, ਉਸੇ ਲੋਟ ਹੀ ਆਊਗਾ। ਆਹ ਸੀ ਜਿੱਪ। ਦੂਜਾ ਜਿਹੜਾ ਆਪਣੇ ਕੋਲੇ ਉਹ ਪਹਿਲਾਂ ਗਾ, ਉਹ ਡਿਕੈਥਲੋਨ ਦਾ ਗਾ, ਉਹ 5 ਡਿਗਰੀ ਆਉਂ ਤਾਂ 0 ਡਿਗਰੀ ਤੱਕ ਐਕਸਟਰੀਮ ਲੈਵਲ ਕੰਮ ਕਰ ਜਾਂਦਾ ਉਹ। ਉਹ ਖੁੱਲ੍ਹ ਜਾਂਦਾ, ਉਹ ਸਾਰਾ ਹੀ ਖੁੱਲ੍ਹ ਜਾਂਦਾ, ਚੌਰਸ ਰਜਾਈ ਵਾਂਗੂ ਬਣ ਜਾਂਦਾ। ਕਈ ਵਾਰੀ ਦੋ ਬੰਦਿਆਂ ਨੇ ਮਤਲਬ ਠੀਕ ਠੀਕ ਠੰਡ ਜਿਹੀ 'ਤੇ ਉੱਤੇ ਲੈਣਾ ਹੋਵੇ ਉਹ ਕਿਵੇਂ, ਬਸ ਇੱਥੋਂ ਤੱਕ ਹੀ ਖੁੱਲੂਗਾ ਇਹ, ਉਹ ਸਾਰਾ ਖੁੱਲ੍ਹ ਜਾਂਦਾ। ਆਹ ਜੇਬ ਆ ਭਾਈ ਇਹਦੀ, ਇੱਥੇ ਕੋਈ ਮਾੜਾ ਮੋਟਾ ਸਮਾਨ ਸੱਲਾ ਜਿਵੇਂ ਫੋਨ ਆਪਦਾ ਇੱਥੇ ਸਾਂਭ ਕੇ ਰੱਖਣਾ, ਮਤਲਬ ਬਾਹਲੀ ਠੰਡ 'ਚ ਬੈਟਰੀ ਡਰੇਨ ਹੋ ਜਾਂਦੀ ਹੈ, ਪਾਵਰ ਬੈਂਕ ਰੱਖਣਾ ਉਹਦੇ ਵਾਸਤੇ ਆ। ਲੋਟ ਆ ਯਾਰ, ਉਹਦੇ ਨਾਲੋਂ ਤਾਂ 300 ਗ੍ਰਾਮ ਭਾਰੀ ਆ ਆਪਣੇ ਪਹਿਲਾਂ ਵਾਲੇ ਨਾਲੋਂ ਮਨਪ੍ਰੀਤ।
ਅੱਛਾ, ਹੁਣ ਇਹ ਲੈ ਕੇ ਜਾਏਂਗੇ।
ਤੇ ਹਾਂ ਕੰਮ ਕਿੱਥੋਂ ਬੋਲਦਾ ਵੀਰ, ਇਹੀ ਲਿਜਾਣਾ ਪਊਗਾ।
ਬਹੁਤ ਠੰਡ ਹੋ ਗਈ।
ਹੈਂ ਠੰਡ ਤਾਂ ਮੰਨ ਲਾ ਚੱਲ ਹੋਣਾ ਤਾਂ ਚਾਹੀਦਾ ਆਪਦੇ ਕੋਲੇ, ਠੰਡ ਤਾਂ ਵੱਧ ਵੀ ਸਕਦੀ ਹੈਗੀ, ਤੇ ਆਪਦਾ ਜਗਾੜਮੈਂਟ ਤਾਂ ਪੂਰਾ ਹੋਵੇ। ਕੋਲਮੈਨ ਤੇ ਇਹਦਾ ਕਿਹੜਾ ਬਈ ਇਹ ਆਪਣਾ ਇਹ 'ਤੇ ਲਿਖਿਆ ਹੋਇਆ ਸੀ ਸਿਲਵਰਟਨ, ਇਹ ਇਹੀ ਆ ਸ਼ਾਇਦ ਕੁਛ, ਹਾਂ ਕੰਫਰਟ 150। ਤੇ ਇਹ ਇਹਦਾ ਹੈਗਾ ਭਾਈ ਕੋਡ ਕਾਰਡ ਜਿਹੇ ਜਿਹੜੇ ਹੁੰਦੇ ਹੈਗੇ। ਤੇ ਇਹਦੀ ਸਾਰੀ ਗੱਲਬਾਤ ਕਰਦੇ ਆ ਕਿੱਧਰੋਂ ਕਿਵੇਂ ਆਇਆ ਗਾ ਇਹ। ਤੇ ਫਿਲਹਾਲ ਇਹਨੂੰ ਇੱਕ ਵਾਰੀ ਪੈਕ ਕਰਕੇ ਰੱਖ ਦਈਏ, ਤੇ ਇੱਥੋਂ ਵੜ ਕੇ ਆਏ ਉਹਦਾ ਸਿਰ ਢੱਕ ਕੇ ਬੰਦਾ ਪੈ ਜਾਂਦਾ ਤੇ ਲੋਟ ਆ ਮਾਹੌਲ। ਠੀਕ ਹੈਗਾ, ਪੈਕ ਤਾਂ ਨਹੀਂ ਦੇਖਣਾ,
ਵੈਸੇ ਕਿ ਤਾਂ ਗਰਮੀ ਹੋਈ ਜਾਂਦੀ ਹੁਣ।
ਦੇਖ ਲਾ 10 ਮਿੰਟਾਂ 'ਚ ਪੂਰਾ ਨਜ਼ਾਰਾ ਦੇ ਦੂਗਾ। ਹੈ 5 ਜਾਂ 2 ਮਿੰਟ ਹੀ ਬਥੇਰੇ ਹੋਣਗੇ।
ਦੇਖਾਂ।
ਇੱਧਰੋਂ ਪੈਕ ਆ ਜਾਓ ਮਾਤਾ ਜੀ, ਆ ਜਾਓ।
ਪਰ ਯਾਰ ਮੇਰੇ ਨਹੀਂ ਦੇਖਣਾ।
ਹਾਂ ਪੈਰਾਂ ਦੇ ਬਾਅਦ 'ਚ ਕਰ ਦਿਆਂਗੇ ਪੈਕ ਇਹਨੂੰ।
ਮਾਂ ਤਾਂ ਭੂਤਨੀ ਲੱਗਦੀ ਆ।
ਹੈਂ ਕੋਈ ਨਾ।
ਕਿਵੇਂ, ਕਿਹੜੇ ਪਾਸੇ ਦੀ ਬੜੇ?
ਆਹੋ ਉੱਧਰ ਦੀ ਇੱਥੇ ਜਿੱਪ ਲੱਗੀ ਆ,
ਜਿੱਪ ਖੁੱਲ੍ਹ ਜਾਂਦੀ ਹੁੰਦਾ ਜੀ। ਆ ਜਿੱਪ ਖੁੱਲ ਕੇ ਸਾਈਡ ਤੋਂ।
ਠੀਕ ਆ।
ਇੱਥੋਂ ਦੀ ਵੜਿਆ ਜਾਂਦਾ। ਐਂ ਵੜ ਜੇ ਭਾਵੇਂ, ਐਡਾ ਕੋਈ ਗੱਲ ਨਹੀਂ ਬਾਈ, ਐਂ ਵੀ ਬੰਦੇ ਨੂੰ ਵੜਨਾ।
ਧੰਨਵਾਦ ਉਹਦਾ ਵਿਚਾਰੇ ਦਾ।
ਹਾਂ 6 6.25 ਫੁੱਟ ਦਾ ਬੰਦਾ ਵੀ ਆਰਾਮ ਨਾਲ ਪੈ ਜੇ ਬਈ ਇਹਦੇ 'ਚ। ਤੇ ਲੈਂਥ ਲੁੰਥ ਇਹਦੀ ਸਾਰੀ ਇਹਦੇ ਲਿਖੀ ਹੁੰਦੀ ਆ, ਜਦੋਂ ਆਪਾਂ ਉੱਥੇ ਦੇਖਦੇ ਹਾਂ ਔਨਲਾਈਨ ਜਾਂ ਵੀ ਮਤਲਬ
ਹੂੰ। ਬਹੁਤ ਸੋਹਣਾ, ਬਹੁਤ ਸੋਹਣਾ।
ਕਿੰਨਾ ਖਰੀਦਦਾਰੀ ਕਰਨ ਵੇਲੇ। ਤੇ ਆਹ ਵੀ ਪੂਰੀ ਠੰਡ ਵੇਲੇ ਕੰਮ ਆਉਂਦੇ ਹੈਗੇ।
ਬੜੀ ਧੰਨਵਾਦ।
ਤੇ ਉਹ ਪਹਿਲਾਂ ਮੈਂ ਉਹ ਡਿਕੈਥਲਨ ਤੋਂ ਲਿਆਇਆ ਸੀ ਹਲਕੇ ਜਿਹੇ, ਉਹ ਵੀ ਵਧੀਆ, ਉਹ ਨੋਰਮਲ ਪਾਉਣ ਨੂੰ ਮਾੜੀ ਮੋਟੀ ਉਸ ਵੇਲੇ। ਤੇ ਉਹ ਬਲੈਡਰ ਵਾਲਾ ਕੰਮ ਵੀ ਲੋਟ ਹੈਗਾ।
ਹਾਂ, ਬਹੁਤ ਸੋਹਣਾ।
ਉਸਦੇ ਕੋਲੇ ਇਹਦੇ ਨਾਲ ਦੀ ਸੀ ਕਿ ਹੋਰ ਸੀ?
ਹੈਂ ਘੁੱਦੇ ਉਹਨਾਂ ਕੋਲੇ, ਹਾਂ ਉਹ ਵੀ ਡਿਕੈਥਲਨ ਦਾ ਹੀ ਆ ਉਹ।
ਆਈ ਚੇ ਸੀ ਉਹਦੇ ਕੋਲ। ਇਹ ਫਿਰ ਬੈਗ ਦੇ ਵਿੱਚ ਕਿਵੇਂ
ਜਿਹੜਾ ਅਸਲੀ ਆਪਣਾ ਦੂਜਾ ਨਹੀਂ ਨਾ ਟਰੈਕਿੰਗ ਵਾਲਾ ਬੈਗ, ਉਹਦੇ ਵਿੱਚ, ਉਹਦੇ 'ਚ ਪਾਉਣ ਨੂੰ ਆਹ ਢੂਈ ਤੇ ਟੰਗਦੇ ਹੁੰਦੇ ਜਿਹੜਾ, ਊਂ ਰੱਖਿਆ ਤਾਂ ਇਹ ਕੰਮ ਨਹੀਂ ਆਉਂਦਾ ਫਿਰ।
ਮਗਰਲੀ ਸਾਈਡ ਦਾ ਕਰਨਾ? ਠੀਕ ਆ, ਰਸਤੇ ਦਾ ਸਾਈਕਲ ਤੇ ਨਹੀਂ ਲੋਟ
ਹਾਂ, ਸਾਈਕਲ ਤੇ ਤਾਂ ਟੰਗਣਾ ਨਹੀਂ ਚਾਹੀਦਾ ਆਪਣਾ ਪਿੱਠੂ ਬੈਗ ਕੋਈ ਵੀ, ਫਿਰ ਮੋਢਿਆਂ ਤੇ ਲੋਡ ਆਉਂਦਾ ਗਾ। ਤੇ ਖਾਲੀ ਰਵੇ ਢੂਈ ਵਧੀਆ ਹੈਗੀ, ਉਹ ਲੋਟ ਵੀ ਨਹੀਂ ਆਉਂਦਾ ਲੰਮੇ ਸਫ਼ਰ 'ਚ ਤਾਂ।
ਇਹਦਾ ਪੈਦਲ ਜਾਣ ਵਾਸਤੇ ਆ।
ਖੋਲੀ ਰਜਾਈ
ਹਾਂਜੀ ਹਾਂਜੀ, ਹਾਂ ਖੋਲ ਲਈ, ਆ ਜਾਓ ਭਾਈ ਮਾਤਾ।
ਬਹੁਤ ਸੋਹਣੀ ਆ ਭਾਈ।
ਤੇ ਹੁਣ ਚੱਲ ਗੱਲਬਾਤ ਕਰ ਦਿੰਦੇ ਆਂਗੇ ਇੱਧਰ ਹੀ, ਆਪਣੇ ਮਾਤਾ ਵੀ ਧੰਨਵਾਦ ਕਰਦੇ ਫਿਰਦੇ ਸੀਗੇ।
ਹਾਂ, ਧੰਨਵਾਦ ਵਿਚਾਰੇ ਦਾ।
ਤੇ ਹਾਂ, ਇਹ ਭਾਈ ਆਪਣਾ ਆਹ ਮਿੱਤਰ ਹੈਗਾ ਸਤਿਗੁਰ ਗਿੱਲ, ਕਨੇਡਾ ਤੋਂ ਚੋਬਰ ਹੈ।
ਨਾ ਨਾਨਕ ਕਹਿੰਦਾ ਸੀ ਤੂੰ ਕਿ
ਨਹੀਂ ਨਹੀਂ, ਸਤਿਗੁਰ ਗਿੱਲ ਹੈਗਾ।
ਸਤਿਗੁਰ ਗਿੱਲ, ਸਤਿਗੁਰ ਗਿੱਲ ਪੁੱਤ ਤੇਰੇ ਧੰਨਵਾਦ ਤੇਰੇ ਬਾਹਲਾ ਬਾਹਲਾ, ਤੇ ਜਿਹੜਾ ਤੂੰ ਸਮਾਨ ਭੇਜਿਆ
ਤੇ ਹਾਂ, ਧੰਨਵਾਦ ਚੋਬਰਾ, ਧੰਨਵਾਦ ਭਾਈ ਤੇਰੇ ਇੰਨੀ ਖੇਚਲਾ ਕਰਨ ਵਾਸਤੇ, ਮਿਹਰਬਾਨੀ ਚੋਬਰਾ, ਰੱਬ ਤੈਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਬਖਸ਼ੇ।
ਖੇਚਲਾ ਕਰਨ ਵਾਸਤੇ, ਧੰਨਵਾਦ ਤੇਰੇ ਬਾਹਲਾ ਬਾਹਲਾ, ਕਹਿਣ ਤੋਂ ਬਾਹਰ ਆ। ਤੇ ਸਤਿ ਸ੍ਰੀ ਅਕਾਲ ਬੇਟਾ ਤੈਨੂੰ ਫੇਰ ਤੈਨੂੰ ਸਤਿ ਸ੍ਰੀ ਅਕਾਲ।
ਹਾਂ, ਮਾਤਾ ਨੂੰ ਸਤਿ ਸ੍ਰੀ ਅਕਾਲ ਕਰਦੀ ਕਹਿੰਦਾ ਸੀਗਾ ਚੋਬਰ।
ਚਾ ਮੇਰੇ ਵੱਲੋਂ ਵੀ ਸਤਿ ਸ੍ਰੀ ਅਕਾਲ ਆ ਬੇਟਾ।
ਤੇ ਚੋਬਰਾ ਮਿਹਰਬਾਨੀ ਤੇਰੀ ਸਤਿਗੁਰ, ਤੇ ਮਿਲਦੇ ਆ ਬਈ ਛੇਤੀ ਆਪਾਂ।
ਹੁਣ ਜਿਉਂਦਾ ਵਸਦਾ ਰਹੇ, ਵੱਡੀ ਉਮਰ ਲਾਵੇ ਪਰਮਾਤਮਾ ਤੇਰੀ।
ਹਾਂ,
ਬਾਕੀ ਬਾਬਾ ਸਮਾਨ
ਤੇ ਇੱਧਰ ਭਾਈ ਆ ਵੀ ਦੁੱਧ ਦੀ ਰਾਖੀ ਬੈਠੀ ਹੈ ਬਿੱਲੀ ਸਾਡੀ।
ਕਾਂਡੇ ਪਾ ਦੇਣੇ ਦੋ ਭਰੇ ਪਾ ਦੇ ਗਾਂਡੇ ਪਾਉਂਦੇ
ਕੀ ਕਹਿੰਦਾ ਸੀ?
ਕੱਲਾ ਆਹ ਨਹੀਂ, ਮੈਂ ਕਿਹਾ ਸਾਰਾ ਸਮਾਨ ਹੀ ਉਹਨੇ ਭੇਜਿਆ।
ਹਾਂ, ਇਹ ਮਤਲਬ ਚਾਰ ਆਈਟਮਾਂ ਹੋ ਗਈਆਂ ਅੱਜ ਬਈ, ਤੇ ਇੱਕ ਜੈਕਟ ਹਲੇ ਕੱਲ ਨੂੰ ਹੋਰ ਆਊਗੀ, ਤੇ ਉਹ ਤੁਹਾਨੂੰ ਬਾਅਦ ਚ ਦਿਖਾਉਂਦੇ ਆ ਕੀ ਗੱਲਬਾਤ ਆ ਉਹਦੀ।
ਆਹ ਇੱਕ ਆਹ ਚੀਜ਼ ਆ, ਦੇਖੋ ਦਸਤਾਨੇ ਕਿੱਥੇ ਰੱਖਦੇ
ਹਾਂ, ਪਾਣੀ ਵਾਲਾ ਬਲੈਡਰ, ਜੈਕਟ, ਦਸਤਾਨੇ ਆ ਪਏ ਇੱਧਰ, ਆ ਪਏ ਆ।
ਥੱਲੇ ਕਿਤੇ ਤੇ ਜਾਕਟ ਲੁਕੋਈ ਪਈ ਆ।
ਨਹੀਂ ਦੇਖ ਲਈ ਮਾਤਾ ਜੀ। ਆ ਗਏ ਪੁੱਤਰ ਹੋਈ ਹੈਂ, ਵਧਾਈਆਂ ਸਾਈ ਤੈਨੂੰ ਨਵੀਂ ਗੱਡੀ ਦੀਆਂ। ਚੱਲਦੀ ਐ ਹੈਂ? ਉਰੇ ਆਓ,
ਸਹਿ ਵੀ
ਚੱਲਦੀ ਤਾਂ ਹੈ, ਪਿਛਲੇ ਗਏ।
ਤੂੰ ਮੈਨੂੰ ਤਾਂ ਵਧਾਈਆਂ ਦੇ ਦੇ ਇੱਧਰ।
ਕੁੱਤਾ ਵਾ ਤਾਂ ਮਾਰਦਾ। ਸਤਿ ਸ੍ਰੀ ਅਕਾਲ ਮੰਮੀ।
ਇਹ ਭਾਈ ਫੱਤੇ ਮਾਲ ਹੋ ਕੇ ਗਏ ਸੀ ਕੱਲ ਭੈਣ ਕੋਲੇ,
ਆ ਕੀ ਕਰੀ ਜਾਂਦੀ?
ਤੇ ਉੱਥੇ ਬਰਸ਼ੀ ਸੀਗੀ ਗੁਰੂ ਘਰ, ਮੱਥਾ ਟੇਕ ਕੇ ਅੱਜ।
ਤੂੰ ਬਰਫ ਲਿਆਂਦਾ ਉਹ ਦੇਖ।
ਆਹ ਦੇਖੋ ਇੱਧਰ ਆਓ, ਖਾਲੀ ਜੱਗ ਫੜਾ ਕੇ ਆਈ ਓਏ, ਇਹਨੂੰ ਮੈਂ ਦਿਖਾਉਣਾ ਟੈਲੀਫੋਨ। ਉਧਰ ਦੇਖੋ ਉਧਰ, ਆਹ ਲਾ ਲਿਆ ਭਾਈ, ਇਹ ਵੀ ਕਰ ਲਿਆ ਚਾਲੂ।
ਫੋਨ ਲਾ ਕਿਸੇ ਨੂੰ, ਕਿਸੇ ਨੂੰ ਵੀ
ਕਿਹਨੂੰ ਲਾਉਣਾ? ਤੇਰੇ ਡੈਡੀ ਨੂੰ ਲਾ ਲੈਣੇ ਆ, ਠੀਕ ਹੈ, ਲਾ ਦਿਆਂ।
ਲਾ।
ਕਿੰਨਾ ਨੰਬਰ ਆ?
ਮੈਨੂੰ ਆਈ ਨਹੀਂ ਪਤਾ। 9 4
ਖੜ ਜਾ, ਚੱਕ ਇਹ ਕਾਲ ਕਰਦੇ ਆ।
ਕਰਦੇ।
ਇਹ ਮੈਨੂੰ ਹਜੇ ਇਹਨਾਂ ਭੇਤ ਜਿਹਾ ਨਹੀਂ ਬਈ ਇੰਨਾ। ਲੋਟ ਆ ਖੈਰ ਬਈ, ਇਹ ਡੱਬਾ ਜਿਹਾ 1600 ਦਾ ਆਇਆ ਗਾ।
ਆ ਇੱਥੇ ਕਾਹਤੋਂ ਜੜਿਆ? ਇੱਥੇ ਕਾ
ਇੱਥੇ ਹੀ ਲੱਗਦਾ ਹੁੰਦਾ ਪੁੱਤਰੇ ਵਾਈਫਾਈ ਨਾਲ ਬਈ ਇਹ। ਪਹਿਲਾਂ ਜਿਵੇਂ ਆਪਾਂ ਗੱਲ ਕਰ ਰਹੇ, ਕਾਲਿੰਗ ਫ੍ਰੀ ਹੈ ਜਿੰਨਾ ਚਿਰ ਆਪਣਾ ਇਹ ਉਹ ਫ੍ਰੀ ਹੈ। ਹਾਂਜੀ, ਟੈਲੀਫੋਨ ਆ ਜਾਓ ਸਾਹਿਬ ਜੀ। ਉਹਨੇ ਮੈਂ ਆਪ ਜਾ ਕੇ ਦੇਖ ਲਾਂ।
ਟੈਲੀਫੋਨ ਤੁਹਾਡੇ ਵਾਸਤੇ।
ਤੇ ਨਾ ਵੀ ਆ ਗਿਆ। ਲੋ ਚਾਚਾ।
ਕੀ ਲਿਆਂਦਾ? ਉਹ ਯਾਰ ਤੂੰ ਪਿਸਤੌਲ ਹੀ ਲਿਆਇਆ ਕਰ, ਹੋਰ ਚੀਜ਼ ਲੈ ਲਿਆ ਕਰ ਕੋਈ।
ਓਏ ਓਏ, ਭੱਜ ਗਈ ਛਡਾ ਕੇ।
ਓਏ ਹੌਲੀ, ਓਏ ਹੌਲੀ।
ਆਹ ਗਾਂਡੀ ਖੋਲਿਓ।
ਉਰੇ ਕਰ ਗੰਢ ਖੋਲੀ, ਉਰੇ ਲੈ, ਉਰੇ ਲੈ, ਉਰੇ ਲੈ।
ਤਾਜ ਉਰੇ ਆ। ਸਤਿ ਸ੍ਰੀ ਅਕਾਲ ਬੁਲਾਓ ਪਹਿਲਾਂ ਇੱਧਰ ਸਾਰਿਆਂ ਨੂੰ।
ਚਾਚਾ ਲੱਗਦਾ ਨਹੀਂ ਸੀ ਗੱਲ ਜੀ।
ਸਤਿ ਸ੍ਰੀ ਅਕਾਲ ਜੀ।
ਚਾਚਾ ਆਪਦਾ ਹੀ ਫੋਨ ਲਾ ਕੇ ਦੇਖ ਲੈ।
ਹਾਂ ਉਧਰ ਆ ਲਈਏ। ਖੜ ਜਾ ਤਾਜ, ਐ ਨਹੀਂ ਪੰਗੇ ਲੈਂਦੇ ਹੁੰਦੇ ਪੁੱਤਰ।
ਔਰ ਜਿਹੜਾ ਕਿਹਦਾ ਨੰਬਰ ਲਾਤਾ ਇਹਨੇ?
ਕਿਹਦਾ ਨੰਬਰ ਲਈਏ ਤਾਜ?
ਮੈਂ ਦੱਸਾਂ।
ਖੜ ਜਾ, ਮੈਂ ਲਾਉਣਾ।
ਗੱਲੂ ਦਾ ਫੋਨ ਉਹਦੇ ਵਾਲਿਆਂ ਦਾ, ਪਾਰਸਲ ਵਾਲਿਆਂ ਦਾ।
ਪਾਰਸਲ ਵਾਲਾ ਤਾਂ ਆ ਗਏ। ਆ ਲੈ, ਹੁਣ ਲਾਤਾ, ਹੁਣ ਲੱਗੂਗਾ। ਜਾਈ ਜਾਂਦੀ ਬੈਲ, ਜਾਊਗੀ।
ਗਈ ਨਹੀਂ। ਡਾਇਲ ਕੀਆ ਗਿਆ ਨੰਬਰ।
ਉਹ ਜ਼ੀਰੋ ਨਹੀਂ ਲਾਈ ਓਏ, ਭੁੱਲ ਗਿਆ ਸੱਚ ਬਈ। ਇਹਦੇ ਨਾਲ ਕੋਈ ਵੀ ਨੰਬਰ ਲਾਉਣਾ ਪਹਿਲਾਂ ਜ਼ੀਰੋ ਲਾਉਣੀ ਹੈਗੀ। ਲੈ ਦੁਬਾਰੇ ਲਾਉਣਾ।
ਚਾਚਾ ਆਲੇ ਤਾਇਆ
ਖੜ ਜਾ,
ਕਿਹਦਾ ਲਾਇਆ ਦੇਖਿਆ ਜੀ?
ਗੁੰਡਾ ਗਿਆ ਕਰਾਂਗੇ।
ਹਾਂ, ਖੜ ਜਾ, ਰੁਕ ਜਾ, ਸਹਿਜ ਲਾਉਣਾ ਦੁਬਾਰੇ।
ਗੁੰਡਾ ਲੱਗੇਗਾ ਗੁੰਡਾ। ਆਪਦੇ ਪੰਜ ਬਰਾਬਰ ਤੇ ਇਹ ਹੁੰਦਾ ਵਾ ਨਹੀਂ।
ਹਾਂ,
ਠੀਕ ਆ।
ਛੱਡ ਦੇ।
ਹੁਣ ਲੱਗੂਗਾ ਸਹਿਜ।
ਬਰਾਬਰ ਨਹੀਂ। ਚੱਕ ਲਈ।
ਹੈਂ, ਟਰ ਟਰ ਹੋਈ ਜਾਂਦਾ ਕਿ ਲੱਗੇ ਹੀ ਨਹੀਂ?
ਚੱਕ ਲਈ ਤੂੰ। ਹੁੰਦਾ ਨੀ।
ਦੁਬਾਰੇ ਲਾ ਦਿੰਦੇ ਆ ਕੋਈ ਨਾ। ਰੋਕਾ
ਪਿੱਛੇ ਜੁੜਿਆ
ਇੱਥੇ, ਇੱਥੇ ਰੋਕ ਲਾ, ਇਹ ਤੇ ਮੈਂ ਫੇਰ ਚੱਕ ਲਈ।
ਉਹ ਤਾਂ ਹੋ ਜਾਊਗਾ।
ਦੇਖੀ ਆ ਕੀ ਕਰੀ ਜਾਂਦਾ, ਉਹਨੂੰ ਤਾਂ ਦੇਖ ਲੈ।
ਕਿਤੇ ਤੇਰੇ ਤੋਂ।
ਮੈਂ
ਹੂੰ
ਇੱਧਰ ਤੇ ਦੇਖਿਓ।
ਆਇਆ ਸਹੀ, ਲੱਗ ਗਿਆ ਫੋਨ।
ਕੀ ਕਰੇ?
ਆਇਆ ਭੱਜ ਕੇ।
ਚਾਚਾ ਮੈਂ
ਖੜ ਜਾ, ਖੜ ਜਾ ਪਹਿਲਾਂ।
ਤਾਜ।
ਤੂੰ ਗੱਲ ਕਰ ਲੈ ਜੀ।
ਕੌਣ ਹੈ?
ਗੱਲ ਕਰ।
ਹੈਲੋ।
ਗੱਲ ਨਹੀਂ ਕਰਦੀ।
ਹੈਲੋ।
ਹੈਲੋ, ਬੋਲੀ ਤਾਂ ਜਾਂਦੇ ਆ।
ਕੌਣ ਆ?
ਤੂੰ ਗੱਲ ਕਰ।
ਹੈਲੋ, ਕੌਣ ਆ?
ਤੇਰਾ ਡੈਡੀ ਆ।
Hello daddy.
Sat Sri ਅਕਾਲ ਬੋਲਾ ਦੇ।
ਡੈਡੀ ਨੂੰ ਕੌਣ ਸਤਿ ਸ੍ਰੀ ਅਕਾਲ ਬੁਲਾਉਂਦਾ ਹੁੰਦਾ?
ਉਹਨੂੰ ਫੜਾ ਦੇ, ਦੇਖਾਂ ਕੀ ਲਿਆਂਦਾ ਅੱਜ ਹੋਰ।
ਮੇਰੀ ਪਾਰਕਿੰਗ ਵਾਲੀ।
ਇੱਧਰ ਹੋ ਜਾ, ਇੱਧਰ ਆ ਜਾ।
ਦੇਖਦੇ ਆ ਇਹਨਾਂ ਦੀ ਪਤਾ ਪੱਥਰ ਤੇ ਰੇਸ ਕਰਵਾਵਾਂਗੇ। ਦੇਖਦੇ ਆ ਕੌਣ ਸਭ ਤੋਂ ਜ਼ਿਆਦਾ ਭੱਜੂ।
ਕਿਹਦੀ ਕਰਾਂਗੇ ਰੇਸ?
ਛੇ ਦੀ ਘਰ ਹੈ ਤਾਂ
ਲੈ ਕਰਾ। ਕੌਣ ਆ ਫੋਟੋ ਜੀ ਕਿਹਦੀ ਉੱਤੇ?
ਚੱਲ ਕਰੀਏ। ਚੱਲ ਛੱਡ ਆਈ ਨਹੀਂ ਤਾਂ।
ਭਾਰ ਨਾ ਦੇ ਤੇ ਟੁੱਟ ਜੂਗੀ।
ਕਹਾਣ ਸਿਰ ਮਾਰ ਦੂੰਗਾ।
ਬਸ ਇਹਦੇ ਤਾਂ ਬਾਜਾ ਵਜਾਈ ਦੇਣਾ, ਘੰਟਾ ਵੀ ਨਹੀਂ ਕੱਟਦੀ।
ਭਾਰ ਨਾ ਦੇ ਉੱਤੇ।
ਟੈਲੀਫੋਨ ਲਵਾ ਲਿਆ ਭਾਈ ਤੇ ਦੂਰੋਂ ਦੂਰੋਂ ਹੁੰਮ ਹੁਮਾ ਕੇ ਪਹੁੰਚ ਰਹੇ ਹੈਗੇ ਬੰਦੇ ਦੇਖਣ ਵਾਸਤੇ। ਸਤਿ ਸ੍ਰੀ ਅਕਾਲ ਚਾਚਾ ਜੀ।
95, ਸਤਿ ਸ਼੍ਰੀ ਅਕਾਲ।
ਠੀਕ ਹੈ?
95। ਹਾਂ, ਠੀਕ ਹੈ ਜੀ।
ਹਾਂ ਹਾਂ, ਵਧੀਆ, ਚੜ੍ਹਦੀ ਕਲਾ, ਆਪ ਦੱਸੋ।
ਠੀਕ।
ਕਿਹਦਾ ਨੰਬਰ ਲਾਉਂਦੇ ਆ? ਜ਼ੀਰੋ ਲਾਉਣੀ ਪਊ ਪਹਿਲਾਂ ਮੂਹਰੇ। ਇਹ ਪਹਿਲਾਂ ਜ਼ੀਰੋ ਲਾ ਕੇ ਫਿਰ ਜਿਹੜਾ ਮਰਜ਼ੀ ਨੰਬਰ ਲਾ ਦਿਓ, ਸਾਰੇ ਨੰਬਰ ਮਿਲਣਗੇ ਫਿਰ। ਠੀਕ ਹੈ ਸੌਦਾ ਚਾਚਾ?
308।
ਹਾਂ, ਠੀਕ ਹੈ, ਠੀਕ ਹੈ।
ਠੀਕ ਹੈ।
ਹੈਂ? ਇਹ ਦੂਜਾ ਹੁੰਦਾ ਮੂਹਰੇ 016 ਵਾਲਾ, ਦੇਸੀ ਲੈਂਡਲਾਈਨ ਜਾਂ ਪਹਿਲਾਂ ਵਾਲੇ ਹੁੰਦੇ ਸੀ।
ਹੂੰ। 10।
ਚਾਚਾ ਭਾਈ ਆਪਦਾ ਨੰਬਰ ਮਿਲਾ ਮਿਲਾ ਕੇ ਦੇਖੀ ਜਾਂਦਾ ਹੈਗਾ।
ਠੀਕ।
ਠੀਕ ਹੈ।
ਓਕੇ।